ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵਹਿੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਭਦੌੜ ਤੇ ਸਹਿਣਾ ਪਿੰਡ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਠੀਕ ਹੈ ਜੀ। ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ?
ਦਿਨ ਇਹਦੇ ਹਜੇ 10 ਪਏ ਆ।
10 ਪਏ ਆ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਇਹ ਦੇ ਦਿੰਦੇ ਜੀ 15-16 ਕਿਲੋ ਵਧੀਆ।
15-16 ਲੀਟਰ।
ਹਾਂ, ਬਾਕੀ ਵਹਿੜ ਦਾ ਮੂੰਹ ਮਾ ਬਹੁਤ ਸੋਹਣਾ, ਠੰਡੀ ਸੀਲ ਆ।
ਠੀਕ ਆ।
ਲੈ।
ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਕੱਦ ਬਹੁਤ ਆ, ਬਰੀਡ ਫੁੱਲ।
ਹਾਂ, ਲੈ, ਵੱਡੀ ਵਹਿੜ ਆ, ਕੋਈ ਛੋਟੀ ਨਹੀਂ, ਭਾ ਤੋਕੜਾਂ ਵਾਲਾ।
ਸਹੀ ਗੱਲ ਆ। ਓਕੇ, ਠੀਕ ਹੈ।
ਕਿਵੇਂ ਉਹਦੇ ਭਾ ਤੋਕੜਾਂ ਵਾਲੀ ਸੀ ਆਪਣੇ, ਉਵੇਂ ਭਾ ਆ।
ਥਣ ਬੜਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਲੈ, ਕੋਈ ਵਾਸਤਾ ਹੀ ਨਹੀਂ। ਲੈ, ਨਾ ਨਾ, ਕੋਈ ਵਾਸਤਾ ਨਹੀਂ।
ਲੈ ਢਿੱਲੀ ਬੜੀ ਪਈ ਆ ਹਨਾ।
ਨਾ, ਲੈ ਲੈ,
ਕੱਚੀ ਆ ਬਾਈ, ਕੱਚੀਆਂ ਵਾਲਾ ਭਾਅ ਹੋਊਗਾ ਜੇ ਕੋਈ ਵੀਰ ਸਾਂਭ ਲੂਗਾ। ਦਿਨ ਵੀ ਆਹੀ ਬਾਈ ਕਹਿੰਦਾ ਹਜੇ 8-10 ਪਏ ਆ, 10 ਦਿਨ ਪਏ ਆ।
ਹਾਂ, 10 ਦਿਨ ਪਏ। ਲੈ,
ਖੋਲੀ ਮੜੀ ਤੋਰੀ ਬਾਈ। ਕੱਦ ਫੁੱਲ, ਬਰੀਡ ਫੁੱਲ, ਕੱਚੀ ਕੱਚੀ ਆ, ਬਿਊਟੀ ਫੁੱਲ ਆ ਕਰਮ ਵਾਲੀ ਚ। ਤੇ ਬਾਕੀ ਚਵਾਈ ਚੁਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ।
ਪੂਰੀ ਵਧੀਆ ਚਵਾਈ ਆ। ਹਾਂ, ਬਾਕੀ ਵੱਡੀ ਵਹਿੜ ਆ, ਵਹਿੜ ਕਿੱਦਾਂ ਤਿਆਰ ਹੋ ਗਈ 50,000 ਦੀ ਆ।
ਫੇਸ ਫੂਸ ਬੜਾ ਪਿਆਰਾ।
ਬਸ
ਤੋਰਾ ਤੂਰਾ ਇੱਕ ਨੰਬਰ ਆ ਕਰਮਾ।
ਘੋੜੀ ਵਰਗੀ ਆ, ਕੋਈ ਐ ਨਹੀਂ।
ਕਿਆ ਬਾਤ ਆ ਬਾਈ।
ਹਾਂ,
ਕੀ ਮੁੱਲ ਆ ਜਾਇਜ਼?
ਜਿਹਦਾ ਮੁੱਲ ਕਰਾਉਣਾ ਤਾਂ 42,000 ਰੁਪਈਆ, 38,000 ਚ ਬਸ ਛੋੜ ਕਰਾਂਗੇ।
ਹਾਂਜੀ, ਓਕੇ। 38,000 ਦੇ ਵਿੱਚੋਂ ਬਾਈ ਕਹਿੰਦਾ ਛੋੜ ਛੱਪਾ ਹੀ ਹੋਊਗਾ।
ਹਾਂ ਹਾਂ,
ਮੁੱਲ ਕਰਾਉਣਾ ਦਾ 42,000 ਕਰਾ ਦੇ, ਠੀਕ ਹੈ ਕਿ ਨਹੀਂ? ਜਮਾ ਜਾਇਜ਼ ਮੁੱਲ ਆ, ਲੈਣ ਦੇਣ ਵਾਲਾ ਮੁੱਲ ਆ, ਬਾਹਲਾ ਮੁੱਲ ਨਹੀਂ ਰੱਖਿਆ। ਕੱਚੀ ਕੱਚੀ ਆ, ਢਾਂਚਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ ਬਾਈ।
ਵੱਡੀ ਵਹਿੜ ਆ, ਕੋਈ ਛੋਟੀ ਨਹੀਂ। ਲੈ, ਕੱਦ ਦੇਖ ਇਧਰਲੇ ਪਾਸੇ, ਫੁੱਲ ਕੱਦ ਆ।
ਲੈ ਫੁੱਲ ਕੱਦ ਆ ਕਿ ਨਹੀਂ?
ਬਾਕੀ ਬਰੇਟੀ ਬਰੂਟੀ ਬਹੁਤ, ਮੂੰਹ ਮਾ ਬਹੁਤ ਸੋਹਣਾ ਵਹਿੜ ਦਾ।
ਸਹੀ ਗੱਲ ਆ ਬਾਈ।
ਹਾਂ।
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।